ਵਾਹਿਗੁਰੂ ਜੀ, ਆਓ ਜਾਣਕਾਰੀ ਕਰੀਏ, ਗੁਰੂ ਦੇ ਨਾਲ ਜੁੜੀਏ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। 2011 ਦੀ ਗੱਲ ਹੈ। ਅਸੀਂ ਕੀਰਤਨ ਵੇਸ ਦੇ ਉੱਤੇ ਮੇਰੇ ਨਾਲ ਸਾਥੀ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਚਮਕੌਰ ਸਿੰਘ ਜੀ, ਭਾਈ ਅਛਰ ਸਿੰਘ ਜੀ, ਅਸੀਂ ਪੰਜ ਸਿੰਘ ਥਾਈਲੈਂਡ ਗਏ ਸੀ। ਸੋ ਮਲੇਸ਼ੀਆ ਤੋਂ ਥਾਈਲੈਂਡ ਅਸੀਂ ਸਫ਼ਰ ਕੀਤਾ। ਉੱਥੇ 6 ਮੰਜ਼ਲਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਖੁਸ਼ੀ ਹੋਈ ਕਿਉਂਕਿ ਬਾਹਰਲੇ ਦੇਸ਼ ਸਫਾਈ ਬਹੁਤ ਹੁੰਦੀ ਹੈ ਅਤੇ ਪਤਾ ਹੀ ਹੈ ਸੰਗਤਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ। ਅਤੇ ਜਿਸ ਵਕਤ ਅਸੀਂ ਛੇਵੀਂ ਮੰਜ਼ਿਲ ਦੇ ਉੱਤੇ ਜਾਂਦੇ ਹਾਂ ਅਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਨੇ ਅਤੇ ਕਲਗੀਧਰ ਪਾਤਸ਼ਾਹ ਜੀ ਦੀ ਬੜੀ ਸੋਹਣੀ ਉੱਥੇ ਸਰੂਪ ਲੱਗਿਆ ਹੋਇਆ ਹੈ, ਫੋਟੋ ਲੱਗੀ ਹੋਈ ਹੈ, ਜਿਹਦੇ ਹੇਠਾਂ ਲਿਖਿਆ ਹੋਇਆ ਹੈ, ਐ ਗੁਰਸਿੱਖਾ, ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖ, ਮੈਂ ਤੇਰੀ ਖਾਤਰ, ਤੇਰੇ ਪਰਿਵਾਰ ਦੀ ਖਾਤਰ, ਤੁਹਾਡੀਆਂ ਸੁੱਖ ਸਹੂਲਤਾਂ ਦੀ ਖਾਤਰ ਆਪਣੀਆਂ ਸਾਰੀਆਂ ਸੁੱਖ ਸਹੂਲਤਾਂ ਛੱਡ ਦਿੱਤੀਆਂ। ਮੈਂ ਆਪਣਾ ਪਿਤਾ ਵਾਰਿਆ, ਮੈਂ ਆਪਣਾ ਪੁੱਤਰ ਵਾਰੇ, ਮੈਂ ਆਪਣੀ ਮਾਤਾ ਵਾਰੀ, ਮੈਂ ਸਾਰਾ ਸਰਬੰਸ ਵਾਰਿਆ। ਮੈਨੂੰ ਆਸ ਸੀ ਕਿ ਮੇਰੇ ਪੁੱਤਰ ਮੇਰੇ ਕਹੇ ਨਕਸ਼ੇ ਦੇ ਉੱਤੇ ਚੱਲਣਗੇ। ਸੋ ਜਿਸ ਵਕਤ ਮੇਰਾ ਪੁੱਤਰ ਜਵਾਨ ਹੁੰਦਾ ਹੈ, ਨਾਮ ਕੌਰ ਹੈ ਅਤੇ ਸਿੰਘ ਹੈ ਅਤੇ ਕੇਸ ਕੱਟੇ ਹੋਏ ਨੇ, ਅਤੇ ਮੈਨੂੰ ਭੁਲੇਖਾ ਪੈ ਜਾਂਦਾ ਹੈ ਕਿ ਇਹ ਹਿੰਦੂਆਂ ਦਾ ਬੱਚਾ ਹੈ ਕਿ ਸਿੱਖਾਂ ਦਾ ਬੱਚਾ ਹੈ, ਕਿਉਂਕਿ ਸਾਰਿਆਂ ਨੂੰ ਹਰ ਇੱਕ ਧਰਮ ਮੁਬਾਰਕ ਹੈ। ਹਿੰਦੂ ਵੀਰ ਨੇ ਮੁਬਾਰਕ ਹੈ, ਮੁਸਲਮਾਨ ਵੀਰ ਨੇ ਮੁਬਾਰਕ ਹੈ, ਈਸਾਈ ਵੀਰ ਨੇ ਮੁਬਾਰਕ ਹੈ। ਪਰ ਜੇ ਕੋਈ ਸਿੱਖਾਂ ਦਾ ਬੱਚਾ ਕੇਸ ਕੱਟੇ ਹੋਣ ਤਾਂ ਭੁਲੇਖਾ ਪੈਂਦਾ ਹੈ ਕਿ ਹਿੰਦੂਆਂ ਦਾ ਬੱਚਾ ਹੈ ਕਿ ਸਿੱਖਾਂ ਦਾ ਬੱਚਾ ਹੈ। ਅਤੇ ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖ, ਮੈਂ ਤੇਰੀ ਖਾਤਰ ਸਾਰਾ ਸਰਬੰਸ ਵਾਰ ਦਿੱਤਾ ਅਤੇ ਤੂੰ ਪੁੱਤਰਾ ਕਿਹੜੇ ਪਾਸੇ ਤੁਰ ਗਿਆ ਹੈ? ਮੈਂ ਤੇਰੀ ਗਲਵੱਕੜੀ ਨੂੰ ਲੋਚਦਾ ਹਾਂ ਕਿ ਤੂੰ ਕਦੋਂ ਮੇਰੇ ਕੋਲੇ ਆਵੇਂ। ਕੇਸ ਰੱਖ, ਦਾੜ੍ਹੀ ਰੱਖ। ਕਈ ਭੈਣਾਂ ਭਰਵੱਟੇ ਤੱਕ ਵੀ ਮੁਨਾ ਦਿੰਦੀਆਂ ਨੇ ਅਤੇ ਇਹ ਸਾਡਾ ਪਹਿਰਾਵਾ ਨਹੀਂ ਹੈ, ਕਿਉਂਕਿ ਵਾਹਿਗੁਰੂ ਜੀ ਕੇਸਾਂ ਵਾਲੇ ਨੇ। ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਬਚਨ, ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੇ ਪੁਕਾਰ। ਤੂੰ ਰਾਤ ਦਿਵਸ ਉਹਨੂੰ ਕੂਕਦਾ ਰਹਿ ਕੇਸਾਂ ਵਾਲੇ ਪ੍ਰਭੂ ਨੂੰ। ਸੋ ਕੇਸ ਗੁਰੂ ਦੀ ਮੋਹਰ ਨੇ। ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਆਪਾਂ ਕਹਿੰਦੇ ਹਾਂ ਕਿ ਭਾਈ ਇਹ ਕੇਸ ਮੋਹਰ ਨੇ, ਜੋ ਕੇਸਾਂ ਨੂੰ ਪਿਆਰ ਕਰਦੇ ਨੇ ਤਾਂ ਗੁਰੂ ਪਾਤਸ਼ਾਹ ਜੀ ਜਿਸ ਵਕਤ ਪੀਰ ਬੁੱਧੂ ਸ਼ਾਹ ਗੁਰੂ ਪਾਤਸ਼ਾਹ ਜੀ ਕੇਸ ਕੰਘਾ ਕਰ ਰਹੇ ਸੀ ਤੇ ਗੁਰੂ ਪਾਤਸ਼ਾਹ ਜੀ ਖੁਸ਼ ਹੋਏ, ਪੀਰ ਬੁੱਧੂ ਸ਼ਾਹ ਮੰਗ ਕੀ ਮੰਗਦਾ ਹੈ? ਤਾਂ ਉਸ ਵਕਤ ਕਿਹਾ ਕਿ ਪਾਤਸ਼ਾਹ ਜੀ, ਕੇਸਾਂ ਸਮੇਤ ਮੈਨੂੰ ਕੰਘਾ ਦੇ ਦੇਵੋ। ਤਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਤਰੁੱਠ ਕੇ ਖੁਸ਼ ਹੋ ਕੇ ਆਪਣੇ ਕੇਸ ਕੰਘੇ ਸਮੇਤ ਪੀਰ ਬੁੱਧੂ ਸ਼ਾਹ ਨੂੰ ਦੇ ਦਿੱਤੇ। ਸੋ ਇੰਨੇ ਗੁਰੂ ਜੀ ਕੇਸਾਂ ਨੂੰ ਪਿਆਰ ਕਰਦੇ ਨੇ। ਕੇਸ ਗੁਰੂ ਕੀ ਮੋਹਰ ਹਨ। ਜੇ ਕੇਸ ਵਾਹੁੰਦਿਆਂ ਹੋਇਆਂ ਕੇਸ ਥੱਲੇ ਵੀ ਡਿੱਗ ਪੈਂਦੇ ਨੇ, ਤਾਂ ਗੁਰੂ ਦੇ ਪਿਆਰ ਵਾਲੇ ਐਸੇ ਵੀਰ ਨੇ, ਗੁਰੂ ਦੇ ਪਿਆਰ ਵਾਲੇ ਵੀਰ ਜਿਸ ਵਕਤ ਕੇਸ ਵਾਹੁੰਦੇ ਨੇ, ਭੈਣਾਂ ਕੇਸ ਵਾਹੁੰਦੀਆਂ ਨੇ, ਤਾਂ ਇੰਨਾ ਪਿਆਰ ਕਰਦੀਆਂ ਨੇ ਕੇਸਾਂ ਨੂੰ ਕਿ ਜੇ ਕੇਸ ਥੱਲੇ ਡਿੱਗ ਪੈਂਦੇ ਨੇ ਤਾਂ ਉਹਨਾਂ ਨੂੰ ਚੁਗ ਲੈਂਦੀਆਂ ਨੇ, ਚੁੱਕ ਕੇ ਘਰ ਦੇ ਵਿੱਚ ਡੱਬੇ ਲਾਏ ਹੁੰਦੇ ਨੇ, ਉਹਨਾਂ ਦੇ ਵਿੱਚ ਪਾ ਲੈਂਦੇ ਨੇ। ਸੋ ਇੰਨਾ ਪਿਆਰ ਸਾਨੂੰ ਕੇਸਾਂ ਦੇ ਨਾਲ ਚਾਹੀਦਾ ਤੇ ਕੇਸ ਗੁਰੂ ਕੀ ਮੋਹਰ ਹਨ। ਤੇ ਊੜਾ ਜੂੜਾ ਨਾ ਸੰਭਾਲੋਗੇ ਤਾਂ ਸਿੱਖੀ ਕਿੱਥੋਂ ਭਾਲੋਗੇ? ਜੇ ਆਪਣੇ ਬੱਚਿਆਂ ਦੇ ਊੜੇ ਜੂੜੇ ਹੀ ਨਹੀਂ ਹੈਗੇ, ਊੜਾ ਪੰਜਾਬੀ ਪੜ੍ਹਾਉਂਦੇ ਨਹੀਂ ਹੈਗੇ ਤੇ ਜੂੜਾ ਰੱਖਣਾ ਕੋਈ ਨਹੀਂ, ਤਾਂ ਫਿਰ ਸਿੱਖੀ ਕਿੱਥੋਂ ਮਿਲਣੀ ਹੈ? ਇਸ ਕਰਕੇ ਗੁਰੂ ਨਾਲ ਪਿਆਰ ਕਰੋ, ਬਾਣੀ ਬਾਣੇ ਨਾਲ ਜੁੜ ਕੇ ਰੱਖੋ ਤੇ ਗੁਰੂ ਦੀਆਂ ਖੁਸ਼ੀਆਂ ਤਾਂ ਹੀ ਮਿਲ ਸਕਦੀਆਂ ਨੇ ਪਿਆਰਿਓ, ਨਹੀਂ ਤਾਂ ਆਪਾਂ ਖੱਜਲ ਖੁਆਰ ਹੋਵਾਂਗੇ। ਸੋ ਵਧੀਆ ਲੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।